ਆਹ ਦੇਖ ਲਓ ਬਈ, ਸ਼ਰੇਆਮ ਪਿੰਡ ਪੂਹਲਾ ਧੱਕਾ ਆ। ਗੱਟਾ ਮੂਹਰੇ ਲਾ ਦਿੰਦੇ ਨੇ ਵੀ ਪਾਣੀ, ਆ ਦੇਖ ਲਓ ਪਿੱਛੇ ਡੁੰਬ ਬਣ ਜਾਂਦਾ ਹੈਗਾ। ਠੀਕ ਆ, ਆਹ ਦੇਖ ਲਓ ਯਾਰ, ਪਾਣੀ ਚੜ੍ਹਦਾ ਸੜਕ ਦੇ ਉੱਤੇ, ਸੜਕ ਦਾ ਮੇਨ ਟੁੱਟਣ ਦਾ ਕਾਰਨ ਇਹੀ ਆ। ਤੇ ਆਹ ਗੱਟਾ ਲਾਉਣਾ ਜਿਹੜਾ, ਇਹ ਘਰਾਂ ਵਾਲੇ ਮੂਹਰੇ ਗੱਟਾ ਫਸਾ ਦਿੰਦੇ ਨੇ ਨਾਲੀ ਦੇ ਵਿੱਚ ਵੀ ਪਾਣੀ ਨਾ ਹੋਵੇ। ਠੀਕ ਆ, ਪਾਣੀ ਸੜਕ ਤੇ ਜਿੰਨਾ ਮਰਜ਼ੀ ਤੋਂ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਮੈਂ ਤਾਂ ਇਹੀ ਮੰਗ ਕਰਦਾ, ਜਿਹੜੀ ਸੜਕ ਟੁੱਟੀ ਆ, ਨਾਲੇ ਤਾਂ ਜਿਹਨੇ ਵੀ ਇਹ ਗੱਟਾ ਲਾਇਆ ਹੈਗਾ। ਆਹ ਦੀ ਸਾਬਤਾ ਗੱਟਾ ਕੱਢਿਆ ਗਾ ਆਹ ਬਾਰ ਚੋਂ, ਆਹ ਬਾਰ ਚੋਂ ਸਾਬਤਾ ਗੱਟਾ ਮਿੱਟੀ ਦਾ ਭਰ ਕੇ ਲਾਤਾ ਇਹ। ਠੀਕ ਆ, ਪਾਣੀ ਲੰਘੂ ਕਿੱਥੋਂ ਦੀ? ਆਹ ਸਾਰੀ ਸੜਕ ਦੇ ਉੱਤੇ ਦਰਿਆ ਬਣਿਆ ਫਿਰਦਾ ਗਾ ਵੀ ਪਾਣੀ ਇਹ ਗਾਹਾਂ ਨਾ ਲੰਘ ਸਕੇ, ਤਾਂ ਕਰਕੇ ਗੱਟਾ ਲਾਇਆ ਬਈ ਇਹ। ਇਹ ਆ ਲੋਕਾਂ ਦੇ ਹਾਲ। ਲੋਕਾਂ ਦਾ ਦਿਮਾਗ ਬਸ ਇੱਥੋਂ ਤੱਕ ਹੀ ਰਹਿ ਗਿਆ। ਲੋਕਾਂ ਦੀ ਸੋਚ ਆ ਜਿਹੜੀ, ਸੋਚ ਲੋਕਾਂ ਦੀ ਬਸ ਛੋਟੀ ਆ। ਛੋਟੀ ਸੋਚ ਦੇ ਕਾਰਨ ਵੀ ਆ ਪਾਣੀ ਸੜਕ ਤੇ, ਅਸੀਂ ਪਾਣੀ ਸੜਕ ਤੇ ਛੱਡ ਦਈਏ ਤੇ ਵੀ ਖੱਜਲ ਖੁਆਰ ਲੋਕ ਹੋਈ ਜਾਣ। ਤੇ ਮੈਂ ਤਾਂ ਕਹਿਣਾ ਸੜਕ ਵਾਲਿਆਂ ਨੂੰ ਵੀ ਬੇਨਤੀ ਹੈ, BDO block ਵਾਲਿਆਂ ਨੂੰ ਬੇਨਤੀ ਹੈ, ਜਿਹੜਾ ਵੀ ਪ੍ਰਬੰਧਕ ਲੱਗਿਆ, ਪੰਚਾਇਤਾਂ ਹੁਣ ਭੰਗ ਆ, ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਸਾਡੀ ਤਾਂ ਇਹ ਮੰਗ ਆ। ਸਾਰੇ ਲੋਕ ਹੀ ਇੱਥੋਂ ਦੀ ਜਾਂਦੇ ਆ ਜਦੋਂ ਤੇ ਪੈਰ ਧੋ ਧੋ ਕੇ ਜਾਂਦੇ ਆ, ਯਾਨੀ ਕਿ ਇਹ ਕਹਿੰਦੇ ਪੈਰ ਧੋਣ ਦੇ ਖਾਤਰ ਇਹ ਨਦੀ ਬਣਾਈ ਹੋਈ ਆ ਸਾਡੀ। ਆਹ ਗੱਟਾ ਕੱਢਿਆ ਹੈਗਾ ਅਸੀਂ। ਲੋਕਾਂ ਦੀ ਕਰਤੂਤ ਦੇਖ ਲਓ ਲੈ, ਵੀ ਗੱਟਾ ਲਾ ਕੇ ਵੀ ਪਾਣੀ ਬੰਦ ਕਰ ਦਈਏ। ਆਹ ਘਰ ਆ ਬਈ, ਇਹਨਾਂ ਦੇ ਬਾਰ ਚੋਂ ਕੱਢਿਆ ਹੈਗਾ ਗੱਟਾ। ਠੀਕ ਆ ਬਈ, ਠੀਕ ਆ ਬਈ ਸੁੱਖ। ਲੋਕਾਂ ਦੇ ਹਾਲ ਦੇਖ ਲਓ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਅੱਵਲ ਵਿੱਚ ਤਾਂ।